ਮਾਰਨਿੰਗ ਟਾਈਮ ਮੈਂ ਡਈ ਕੱਪੜੇ ਵਾਸ਼ ਕਰਨ ਤੇ ਇੱਕਦਮ ਬੜੀ ਜ਼ੋਰਾਂ ਦਾ ਜਿਹੜਾ ਵਾ ਮੀਂਹ ਆਉਣ ਲੱਗ ਗਿਆ ਤੇ ਮੇਰਾ ਕੱਪੜੇ ਜਿਹੜੇ ਆ ਧੋਣ ਦਾ ਕੰਮ ਵਿੱਚੇ ਰਹਿ ਗਿਆ। ਵਿਹੜੇ ਦੀ ਸਾਫ਼ ਸਫਾਈ ਮੈਂ ਲਈ ਸੀ ਕਰ ਤੇ ਹੁਣ ਉੱਪਰੋਂ ਛੱਤ ਤੋਂ ਜਿਹੜਾ ਵਿਹੜੇ 'ਚ ਪਾਣੀ ਆਉਣ ਡਿਆ ਤੇ ਉਹਦੇ ਨਾਲ ਸਾਰਾ ਵਿਹੜਾ ਫੇਰ ਖਰਾਬ ਹੋ ਗਿਆ। ਇੱਧਰ ਮੈਂ ਆਲੂ ਬੋਇਲ ਕਰਨ ਲਈ ਰੱਖੇ ਸੀ, ਪਰੌਂਠੇ ਬਣਾਵਾਂਗੇ। ਅਸੀਂ ਸਭ ਨੇ ਪੀਤੀ ਚਾਹ ਤੇ ਨਮਕੀਨ ਖਾਧਾ। ਚਾਹ ਪੀਣ ਤੋਂ ਬਾਅਦ ਵਿੱਚ ਮੈਂ ਕੱਪੜੇ ਵਾਸ਼ ਕਰ ਹੀ ਲਏ। ਮੀਂਹ ਥੋੜ੍ਹਾ ਜਿਹਾ ਹਟ ਗਿਆ ਸੀ ਤੇ ਕੱਪੜੇ ਹੁਣ ਮੈਂ ਇੱਧਰ ਸਟੈਂਡ ਉੱਪਰ ਸੁੱਕਣ ਲਈ ਪਾ ਦਿੱਤੇ। ਬੱਦਲ ਅਜੇ ਵੀ ਬਹੁਤ ਜ਼ਿਆਦਾ ਕਾਲਾ ਕਾਲਾ ਅਸਮਾਨ ਤੇ ਛਾਇਆ ਹੋਇਆ। ਮੀਂਹ ਵੀ ਥੋੜ੍ਹਾ ਥੋੜ੍ਹਾ ਆਉਣ ਡਿਆ। ਘਰ ਦੀ ਸਾਫ਼ ਸਫਾਈ ਕਰਨ ਤੋਂ ਬਾਅਦ ਵਿੱਚ ਫਰੈਸ਼ ਹੋ ਕੇ ਮੈਂ ਬਣਾਏ ਵੇਸਣ ਦੇ ਚਿੱਲੇ, ਜਿਹਨੂੰ ਅਸੀਂ ਪੰਜਾਬੀ 'ਚ ਵੇਸਣ ਦਾ ਪੂੜਾ ਕਹਿੰਦੇ ਹਾਂ। ਇਹ ਮਿੱਠੇ ਪੂੜੇ ਨਹੀਂ ਹੁੰਦੇ, ਇਹ ਹੁੰਦੇ ਨੇ ਵੇਸਣ ਦੇ ਨਮਕੀਨ ਪੂੜੇ। ਬਣਾਉਣੇ ਤੇ ਮੈਂ ਆਲੂ ਵਾਲੇ ਪਰੌਂਠੇ ਸੀ, ਪਰ ਮੇਰੀ ਤਬੀਅਤ ਠੀਕ ਨਾ ਹੋਣ ਕਰਕੇ ਐਨ ਮੌਕੇ ਤੇ ਪ੍ਰੋਗਰਾਮ ਜਿਹੜਾ ਉਹ ਚੇਂਜ ਹੋ ਗਿਆ। ਆਲੂ ਜਿਹੜੇ ਬੋਇਲ ਕੀਤੇ ਸੀ, ਉਹਨਾਂ ਦੀ ਸਬਜ਼ੀ ਬਣਾ ਲਾਂਗੇ।